ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਪਿੰਡ ਦੌਧਰ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਤੁਹਾਡੇ ਵਾਸਤੇ ਇੱਕ ਸੂਇਆ ਸਵਾਇਆ ਨਗ ਲੈ ਕੇ ਆਂਦਾ। ਡਿਟੇਲ ਤੁਹਾਨੂੰ ਮੈਂ ਬਾਈ ਤੋਂ ਲੈ ਕੇ ਦੇਵਾਂਗਾ ਜੀ, ਤਸੱਲੀ ਪਰਖ ਤੁਸੀਂ ਕਰਨੀ ਹੈ। ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਆਪਣਾ ਗੁਰਪ੍ਰਸਾਦ ਸਿੰਘ, ਪਿੰਡ ਦੌਧਰ ਗਰਬੀ, ਜ਼ਿਲ੍ਹਾ ਤੇ ਤਹਿਸੀਲ ਮੋਗਾ, ਨੇੜੇ ਗੁਰਦੁਆਰਾ ਪਾਤਸ਼ਾਹੀ ਛੇਵੀਂ ਤੇ ਪਹਿਲੀ ਪਾਤਸ਼ਾਹੀ, ਦੋ ਪਾਤਸ਼ਾਹੀਆਂ ਦਾ ਗੁਰਦੁਆਰਾ, ਨੇੜੇ ਬਾਬੇ ਕੇ ਹਸਪਤਾਲ ਪੈਂਦਾ, ਦਿਖਾਣ ਵੱਧ ਰੋਡ ਪੈਂਦਾ।
ਠੀਕ ਹੈ ਜੀ।
ਨੇੜੇ ਪਿੰਡ ਆ ਜਾਂਦੇ ਆਪਾਂ ਨੂੰ ਦਿਖਾਣ ਵੱਧ, ਮੱਦੋ ਕੇ, ਢੁੱਡੀ ਕੇ, ਲੋਪੋ, ਬੱਧਨੀ ਆਪਾਂ ਨੂੰ ਦਸ ਪੈ ਜਾਂਦਾ, ਮੋਗਾ ਬਾਈ ਪੈਂਦਾ, ਜਗਰਾਉਂ ਵੀ ਬਾਈ ਪੈ ਜਾਂਦਾ।
ਠੀਕ ਹੈ ਜੀ।
ਹਾਂਜੀ।
ਸੂਆ ਕਿੰਨਵਾਂ ਜੀ ਵੈੜ ਦਾ?
ਸੂਆ ਜੀ ਦੂਜਾ ਸੂਈ ਆ ਇਹ।
ਕਦੋਂ ਸੂਈ ਹੈ ਜੀ?
ਇਹਨੂੰ ਸੂਈ ਨੂੰ ਅੱਜ ਹੋ ਗਿਆ ਜੀ ਬਰਾੜ ਸਾਹਿਬ ਚੌਥਾ ਦਿਨ।
ਬੱਚਾ ਕੀ ਹੈ ਜੀ?
ਵੱਛੀ ਆ ਜੀ।
ਜੇਰ ਕੰਪਲੀਟ ਹੈ ਜੀ?
ਜੇਰ ਸਹੀ ਆ।
ਕਿੰਨਾ ਨੈਟ ਬੋਲਾ ਤਿਆਰ ਆ ਜੀ?
ਇਹ ਹੁਣ ਅੱਠ ਨੌ ਦੇ ਕਰੀਬ ਹੋਊਗਾ।
ਜੋਖ ਦਾਂਗੇ?
ਹਾਂ।
ਥਣਾਂ ਦੀ ਓਕੇ ਆ ਜੀ?
ਥਣਾਂ ਦੀ ਓਕੇ ਆ, ਪਰ ਇੱਕ ਥੋੜੇ ਚ ਨਾ ਥੋੜਾ ਜਿਹਾ ਇਹਦੇ ਆ ਥਣ ਚ ਕਿਤੇ ਕਿਤੇ ਐ ਤੌਂਕਾ ਜਿਹਾ ਡਿੱਗਦਾ, ਜਿਵੇਂ ਆਹ ਡਿੱਗਿਆ।
ਹੂੰ ਹੂੰ ਅੱਛਾ
ਜਦੋਂ ਬੱਚਾ ਛੱਡ ਕੇ ਕਈ ਵਾਰੀ ਧਾਰ ਵੀ ਪੈ ਜਾਂਦੀ ਹੈ ਮਗਰਲੇ ਥਣ ਚ, ਜਾਣੀ ਕਵਹਿਣੀ ਦੇ ਚ।
ਅੱਛਾ, ਥੋੜਾ ਜਿਹਾ ਤੌਂਕਾ ਮਾਰਦੀ ਆ।
ਹਾਂ ਹਾਂ, ਜਿਵੇਂ ਆਹ ਹੈ ਇੱਕ ਚ ਹੀ, ਹੋਰ ਕਿਸੇ ਚ ਨਹੀਂ।
ਹੂੰ, ਅੱਛਾ, ਦੁੱਧ ਪੂਰਾ?
ਦੁੱਧ ਪੂਰਾ।
ਠੀਕ ਆ।
ਦੁੱਧ ਨਹੀਂ ਕੋਈ ਚੱਕਰ ਨਹੀਂ, ਊਂ ਵੀ ਕੋਈ ਚੱਕਰ ਨਹੀਂ ਬਜਾਣੀ, ਪਤਾ ਨਹੀਂ ਤਾਂ ਪਤਾ ਨਹੀਂ ਕੀ ਵਜ੍ਹਾ ਆ, ਜਿਵੇਂ ਆਹ ਤੌਂਕਾ ਜਿਹਾ ਡਿੱਗ ਪਿਆ ਕਿਤੇ ਕਿਤੇ, ਜਦੋਂ ਬੱਚਾ ਛੱਡ ਕੇ ਪਸਮਾ ਜਦੋਂ ਆ ਜਾਂਦਾ, ਫਿਰ ਉਦੋਂ ਕਈ ਵਾਰੀ ਮਾੜੀ ਜਿਹੀ ਧਾਰ ਜਿਹੀ ਵੀ ਪੈ ਜਾਂਦੀ ਹੈ
ਹੂੰ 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 ਪ੍ਰੈਸ਼ਰ ਨਾਲ।
ਹਾਂ ਹਾਂ, ਊਂ ਕੋਈ ਚੱਕਰ ਨਹੀਂ, ਹੁਣ ਆਹ ਖੜੀ ਹੋਈ ਆਪਣੇ ਕੋਲੇ, ਆਹ ਕੋਈ ਗੱਲ ਨਹੀਂ।
ਠੀਕ ਆ। ਹੂੰ ਠੀਕ ਆ।
ਹਾਂ,
ਨੌ ਕਿਲੋ ਬੋਲੀ ਜੋਖ ਕੇ ਲੈ ਜੇ।
ਹਾਂ ਜੀ ਹਾਂ, ਹੈਗਾ ਇੰਨਾ ਹੈ ਬੌਲਾ ਹੀ, ਅੱਜ ਮੈਂ ਤੱਤਾ ਕਰਿਆ ਸੀਗਾ, ਬੌਲਾ ਹੀ ਬਣਦਾ ਹਜੇ।
ਤੋ ਠੀਕ ਆ, ਤੋਰ ਕੇ ਦਿਖਾ ਦਿਓ ਜੀ।
ਹਾਂ,
ਸੋਹਣੀ ਜਰਸੀ ਆ, ਬੱਚਾ ਵੀ ਮਗਰ ਚੰਗਾ ਵੀਰੇ, ਫੀਮੇਲ ਆ ਜਾਂਦੀ ਆ। ਰੰਗ ਪ੍ਰਿੰਟ ਦੇ ਹੂੰ ਡੈਨਮਾਰਕ ਦੇ ਸੀਮਨ ਦੀ ਵੱਛੀ ਆ।
ਡੈਨਮਾਰਕ ਦੀ ਵੱਛੀ ਆ,
ਬਾਕੀ ਕੱਦ ਵਾਲੀ ਆ, ਵੇਲ ਵਾਲੀ ਆ, ਕੋਈ ਵੀ ਰਾਏ ਛੋਟੀ ਮੰਨ ਕੇ ਨਾ ਆਵੇ। ਸੋਹਣਾ ਫਿਟਨੈਸ ਵਾਲਾ ਹਵਾਨਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਨਿਖੜਮਾ, ਹੱਥੀ ਚਵਾਈ ਵਾਲਾ ਮੋੜ ਲਈ ਵੀਰੇ। ਰੰਗ ਪ੍ਰਿੰਟ ਦੀ ਕਰਮ ਵਾਲੀ ਪੂਰੀ ਚੰਗੀ ਆ।
ਬਾਕੀ ਜਾਤ ਬਰੀਡ ਬਹੁਤ ਚੰਗੀ ਆ।
ਹੂੰ ਸਹੀ ਗੱਲ ਆ ਜੀ, ਜਾਤ ਜੂਤ ਤਾਂ ਪੂਰੀ ਆ।
ਹਾਂ, ਪੂਰੀ।
ਬਾਕੀ ਸੰਭੀ ਪਲੀ ਆ। ਕਿੰਨਾ ਕੁ ਪਿਆ ਜੂ ਦੁੱਧ ਜੀ?
ਹਾਂ, ਦੁੱਧ ਬਈ ਉਹ ਕਹਿੰਦੇ ਸੀ ਪਹਿਲੇ ਸੂਏ ਬਾਰਾਂ ਤੇਰਾਂ ਕਿਲੋ ਚੋਇਆ।
ਠੀਕ ਆ।
ਹਾਂ, ਗਾਂ ਆਪੋ ਆਪਣੀ ਬੰਦੇ ਦੀ ਸੇਵਾ, ਕੋਈ ਵੱਧ ਕਰ ਲੂ ਵੱਧ ਪੀ ਲੂ, ਘੱਟ ਕਰ ਲੂ ਘੱਟ ਪੀ ਲੂ।
ਬਾਕੀ ਐਗਤੀਆਰ ਸੇਵਾ ਦੇ ਸਿਰ ਤੇ ਹਨਾ। ਹੂੰ ਠੀਕ ਆ ਜੀ।
ਹਾਂ,
ਤੇ ਡਿਮਾਂਡ ਕਰਨੀ ਜਾਇਜ਼ ਵੀਰੇ, ਜਿਹੜੇ ਲੈਣੇ ਹੀ ਆ।
ਡਿਮਾਂਡ ਬਰਾੜ ਸਾਹਿਬ ਆਪਾਂ ਪੰਜਾਹ ਹਜ਼ਾਰ ਨੂੰ ਦੇ ਦਾਂਗੇ, ਬਸ ਕਰ ਦਾਂਗੇ ਮਾੜਾ ਮੋਟਾ ਹੋਊ, ਛੋੜ ਛੱਪਾ, ਬਾਹਲਾ ਨਹੀਂ, ਬਾਹਲੇ ਚੱਕਰ 'ਚ ਨਾ ਕੋਈ ਪਵੇ।
ਹੋ ਜੂ ਮਾੜਾ ਮੋਟਾ? ਠੀਕ ਆ, ਠੀਕ ਆ।
ਅੱਗੇ ਵੀ ਆਪਣੀ ਬੇਨਤੀ ਇਹੀ ਸੀ ਵੀ ਆਪਣਾ ਮੁੱਲ ਉਹਨਾਂ ਕੀ ਹੁੰਦਾ, ਫਿਕਸ ਜਿਹਾ ਹੀ ਹੁੰਦਾ ਬਸ।
ਹੂੰ ਫਿਕਸ ਜਿਹਾ ਹੀ ਹੁੰਦਾ। ਠੀਕ ਆ ਵੀਰੇ।
ਹਾਂ,
ਪੰਜਾਹ ਹਜ਼ਾਰ ਦੀ ਬਾਈ ਕਹਿੰਦਾ ਦੇ ਦਾਂਗੇ, ਵਿੱਚੋਂ ਮਾੜਾ ਮੋਟਾ ਮਾਣ ਤਾਣ ਹੋ ਜਾਊਗਾ ਜੀ।
ਬਸ ਕਰ ਦਿਆਂਗੇ, ਉਹ ਸਹੁੰ ਪਾ ਕੇ ਤਾਂ ਸੌਦਾ ਹੁੰਦਾ ਨਹੀਂ ਹੁੰਦਾ, ਪਰ ਫੇਰ ਵੀ ਆਪਾਂ ਉਹਨਾਂ ਨਹੀਂ ਜਾਣੀ, ਐ ਬਾਹਲਾ ਨਹੀਂ ਫਰਕ, ਇਹ ਨਹੀਂ ਵੀ ਬੰਦਾ ਚਾਲੀ ਕੋਈ ਕਵੇ।
ਹੂੰ ਹੂੰ ਠੀਕ ਆ, ਠੀਕ ਆ ਜੀ।
ਹਾਂ।
ਬਾਕੀ ਕੋਈ ਵੀ ਨਗ ਤੁਹਾਨੂੰ ਫਿੱਟ ਬਹਿੰਦਾ, ਪਸੰਦ ਆਉਂਦਾ, ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਧੰਨਵਾਦ।